ਆਹ ਜਿਹੜੀ ਅੱਜ ਖੇਤੀਬਾੜੀ ਕੈਂਪ ਲਗਾਇਆ ਗਿਆ ਤਰਨਤਾਰਨ ਜ਼ਿਲ੍ਹੇ ਦਾ, ਇਹ ਕੀ ਕਹਿਣਾ ਚਾਹੁੰਦੇ ਜੀ? ਇਹਦੇ ਵਿੱਚ ਕੀ ਕੀ ਸਹੂਲਤਾਂ, ਕਿਸਾਨਾਂ ਨੂੰ ਕੀ ਜਾਣਕਾਰੀ ਮਿਲਦੀ ਹੈ?
ਅੱਜ ਇੱਥੇ ਸਾਡੇ ਜੁਆਇੰਟ ਡਾਇਰੈਕਟਰ ਸਾਡੇ ਭੈਣ ਜੀ ਹਰਪ੍ਰੀਤ ਕੌਰ ਜੀ, ਸਾਡੇ ਮੁੱਖ ਖੇਤੀਬਾੜੀ ਅਫਸਰ ਸਾਡੇ ਹਰਪਾਲ ਪੰਨੂ ਜੀ ਜ਼ਿਲ੍ਹਾ ਤਰਨਤਾਰਨ, ਡਾਕਟਰ ਭੁਪਿੰਦਰ ਜੀ, ਹੋਰ ਵੀ ਜਿੰਨੇ ਸਾਡੇ ਇੱਥੇ ਡਾਕਟਰ ਸਾਹਿਬ ਆਏ ਆ, ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਸਮਝਾਇਆ ਕਿ ਆਪਾਂ ਨੂੰ ਜਿਹੜੀ ਖੇਤੀ ਕਰਨੀ ਆ ਨਾ, ਇੱਕ ਸਭ ਤੋਂ ਪਹਿਲਾਂ ਤੇ ਜਿਹੜਾ ਜਿਸ ਤਰ੍ਹਾਂ ਹੁਣ ਆਪਾਂ ਕਣਕ ਵੱਢਣੀ ਆ, ਕਿ ਜਿਹੜੀ ਆਪਣੀ ਧਰਤੀ ਮਾਂ ਵਾ, ਜੇ ਆਪਾਂ ਧਰਤੀ ਮਾਂ ਨੂੰ ਹੀ ਅੱਗ ਲਾਵਾਂਗੇ ਤੇ ਉਹਦੇ 'ਚ ਆਪਾਂ ਕੀ ਕੱਢਾਂਗੇ? ਜਦੋਂ ਆਪਾਂ ਅੱਗ ਲਾ ਦਿੰਦੇ ਆ ਧਰਤੀ ਨੂੰ, ਉਹਦੇ ਵਿੱਚ ਜਿਹੜੇ ਸਾਡੇ ਕੀੜੇ ਮਕੌੜੇ ਜਿਨ੍ਹਾਂ ਨੇ ਸਾਡੀ ਉਪਜਾਊ ਦੀ ਗਾਂਹ ਜਿਹੜੀ ਖੇਤੀਬਾੜੀ ਹੁੰਦੀ ਉਹਨੂੰ ਵਧਾਉਣਾ ਹੁੰਦਾ, ਉਹਨੂੰ ਤਾਂ ਆਪਾਂ ਪਹਿਲਾਂ ਹੀ ਸਾੜ ਦਿੰਦੇ ਆ। ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰਦੇ ਹਾਂ, ਜਿਹੜੀ ਇਹ ਕੈਂਪ ਲੱਗਦੇ ਆ, ਖੇਤੀਬਾੜੀ ਮੇਲੇ ਲੱਗਦੇ ਆ, ਇਹਨਾਂ 'ਚ ਇਹੋ ਹੀ ਆ ਕਿ ਸਮਝਾਇਆ ਜਾਂਦਾ ਕਿ ਤੁਸੀਂ ਆਪਣੇ ਜਿਹੜੇ ਖੇਤੀ ਆ, ਜਿਸ ਤਰ੍ਹਾਂ ਜ਼ਮੀਨਾਂ ਨੂੰ ਸਾਂਭ ਕੇ ਰੱਖਣਾ, ਜਿਸ ਤਰ੍ਹਾਂ ਪਾਣੀ ਹੁਣ ਥੱਲੇ ਜਾ ਰਿਹਾ ਵਾ, ਪਾਣੀ ਨੂੰ ਬਚਾ ਕੇ ਰੱਖਣਾ। ਨਹਿਰੀ ਪਾਣੀ ਸਰਦਾਰ ਭਗਵੰਤ ਸਿੰਘ ਮਾਨ ਸੀ ਐਮ ਉਹਨਾਂ ਨੇ ਘਰ ਘਰ ਪਹੁੰਚਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਪਹੁੰਚਾ ਵੀ ਰਹੇ ਆ। ਤੇ ਇਹੋ ਹੀ ਆ ਕਿ ਹਰ ਸਾਲ ਦੀ ਤਰ੍ਹਾਂ ਇਹ ਸਾਡੇ ਜ਼ਿਲ੍ਹੇ ਦੇ ਵਿੱਚ ਇਹ ਕਿਸਾਨ ਮੇਲਾ ਲੱਗਦਾ। ਅੱਜ ਇੱਥੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੇ ਆਉਣਾ ਸੀ ਤੇ ਕੈਬਨਿਟ ਦੀ ਮੀਟਿੰਗ ਆ ਗਈ ਕਰਕੇ ਉਹ ਨਹੀਂ ਆ ਸਕੇ। ਅਸੀਂ ਤੇ ਹਰ ਇੱਕ ਨੂੰ ਇਹ ਬੇਨਤੀ ਕਰਦੇ ਹਾਂ ਕਿ ਇੱਕ ਤੇ ਆਪਣੀ ਪਹਿਲਾਂ ਔਲਾਦ ਵੀ ਬਚਾਈਏ, ਜੇ ਆਪਣੀ ਔਲਾਦ ਉਹ ਬਚੇਗੀ ਤੇ ਫਿਰ ਹੀ ਆਪਾਂ ਅਗਾਂਹ ਖੇਤੀ, ਆਪਣੀ ਜ਼ਮੀਨਾਂ ਆਪਾਂ ਸਾਂਭਾਂਗੇ। ਤੇ ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਇਆ, ਉਹਦਾ ਆਪਾਂ ਸਾਥ ਦਈਏ ਸਾਰੇ ਔਰ ਪਿੰਡਾਂ ਦੇ ਵਿੱਚ ਅਵੇਅਰ ਕਰੀਏ, ਪਿੰਡਾਂ ਵਿੱਚ ਕਮੇਟੀਆਂ ਬਣਾਈਏ ਕਿ ਆਪਾਂ ਨਸ਼ੇ ਨੂੰ ਜੜ੍ਹੋਂ ਬਾਹਰ ਕੱਢਣਾ। ਔਰ ਪਿੰਡ ਨੂੰ ਜੇ ਆਪਾਂ ਆਪੋ ਆਪਣੇ ਪਿੰਡ ਸਾਂਭ ਲਏ ਤੇ ਆਪਾਂ ਆਪੋ ਆਪਣਾ ਜਿਹੜਾ ਸਾਡਾ ਜੇ ਬਚਪਨ ਆ, ਜਿਹੜੇ ਸਾਡੀ ਔਲਾਦ ਆ, ਫਿਰ ਹੀ ਆਪਾਂ ਸਾਂਭ ਸਕਾਂਗੇ। ਕਿਉਂਕਿ ਖੇਤੀਬਾੜੀ ਆਪਾਂ ਤਦ ਹੀ ਕਰ ਸਕਾਂਗੇ ਜਦੋਂ ਸਾਡੀ ਔਲਾਦ ਹੋਏਗੀ। ਜੇ ਸਾਡੇ ਕੋਲ ਔਲਾਦ ਹੀ ਨਾ ਬਚੀ ਤੇ ਖੇਤ ਅਸੀਂ ਇਕੱਲੇ ਕੀ ਕਰਨੇ ਆ? ਤੇ ਇਸ ਕਰਕੇ ਅੱਜ ਇੱਥੇ ਜਿਹੜਾ ਮੇਲਾ ਲੱਗਾ, ਵੱਖ-ਵੱਖ ਸਟਾਲ ਲੱਗੇ ਆ, ਬੜੀ ਦੂਰੋਂ ਦੂਰੋਂ ਤੋਂ, ਮਲੇਰਕੋਟਲੇ ਤੋਂ ਬੜੀ ਦੂਰੋਂ ਦੂਰੋਂ ਹੋ ਕੇ ਆਣ ਕੇ ਇੱਥੇ ਲਾਏ ਆ। ਕਿਸੇ ਨੇ ਸ਼ਹਿਦ ਦਾ, ਕਿਸੇ ਨੇ ਕੋਈ, ਕਿਸੇ ਨੇ ਕੋਈ। ਔਰ ਅਲੱਗ-ਅਲੱਗ ਡਾਕਟਰਾਂ ਨੇ ਸਮਝਾਇਆ ਵੀ ਕਿ ਜਿਹੜੀ ਫਸਲ ਬੀਜਣੀ ਆ ਜਾਂ ਪਨੀਰੀ ਬੀਜਣੀ ਆ, ਉਹਦੇ 'ਚ ਕਿੰਨੀ ਖਾਦ ਪਾਉਣੀ ਆ, ਕੀ ਕੀ ਉਹਦੇ 'ਚ ਯੂਰੀਏ ਦੀ ਮਾਤਰਾ, ਪਾਣੀ ਕਿੰਨਾ ਆਪਾਂ ਲਾਉਣਾ ਔਰ ਕਿਹੜੇ ਸਮੇਂ ਜਿਹੜੀ ਆਪਾਂ ਫਸਲ ਬੀਜਣੀ ਆ। ਸ਼ਾਮ ਦੇ ਟਾਈਮ ਜਿਸ ਤਰ੍ਹਾਂ ਜਦੋਂ ਆਪਾਂ ਆਪਾਂ ਆਪਣੇ ਕੋਈ ਪੱਠਾ ਬੀਜਦੇ ਆ ਤੇ ਸ਼ਾਮ ਦੇ ਟਾਈਮ ਜਦੋਂ ਆਪਾਂ ਪੱਠੇ ਬੀਜਾਂਗੇ ਸ਼ਾਮਾਂ ਨੂੰ, ਉਸ ਟਾਈਮ ਤੇ ਜਿਹੜਾ ਬੀਜਾਂਗੇ ਤੇ ਉਹ ਜਲਦੀ ਉੱਗਦਾ ਵਾ। ਇਹ ਬੜਾ ਆਪਣੇ ਵਿਸਤਾਰ ਨਾਲ ਸਾਰੇ ਡਾਕਟਰ ਸਾਹਿਬਾਂ ਨੇ ਸਮਝਾਇਆ, ਸਾਡੇ ਹਰਪਾਲ ਸਿੰਘ ਜੀ ਪੰਨੂ ਜੀ ਸਮਝਾਇਆ, ਭੁਪਿੰਦਰ ਸਿੰਘ ਜੀ ਨੇ ਸਮਝਾਇਆ। ਤੇ ਅੱਜ ਜਿਹੜਾ ਖੇਤੀ ਆ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿਸਾਨ ਭਰਾਵਾਂ ਦਾ ਕਿ ਜਿਹੜੇ ਇਹ ਅੱਜ ਇੱਥੇ ਆਣ ਕੇ ਲਾਭ ਲੈ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਹਰ ਸਾਲ ਦੋ ਕੈਂਪ ਲਾਉਂਦੇ ਹਾਂ, ਹਾੜੀ ਤੇ ਸਾਉਣੀ ਦੇ। ਇਹ ਸਾਉਣੀ ਦਾ ਜਿਹੜਾ ਸਾਡਾ ਕੈਂਪ ਸੀਗਾ, ਜਿਹੜੀ ਝੋਨੇ ਦੀ ਆਉਣ ਵਾਲੀ ਫਸਲ ਹੈ ਉਹਦੀ ਬਿਜਾਈ ਦੇ ਸੰਬੰਧ ਦੇ ਵਿੱਚ ਸੀਗਾ। ਸਭ ਤੋਂ ਜ਼ਿਆਦਾ ਜਿਹੜਾ ਅਸੀਂ ਜ਼ੋਰ ਦਿੱਤਾ ਵਾ ਝੋਨੇ ਦੀਆਂ ਵੈਰਾਈਟੀਆਂ, ਖਾਸ ਕਰਕੇ ਜਿਹੜੀ ਹਾਈਬ੍ਰਿਡ ਵੈਰਾਈਟੀ, ਕਿਸਾਨਾਂ ਨੂੰ ਉਹਦੇ ਬਾਰੇ ਦੱਸਿਆ ਗਿਆ ਵੀ ਤੁਸੀਂ ਨਹੀਂ ਬੀਜਣੀ, ਕਿਉਂਕਿ ਇਹ ਜਿਹੜੀਆਂ ਵੈਰਾਈਟੀਆਂ ਵਾ, ਇਹ ਜਿਹੜੀਆਂ ਵਾ ਸ਼ੈਲਿੰਗ ਦੇ ਵਿੱਚ ਇਹਨਾਂ ਦਾ ਜਿਹੜਾ ਚੌਲ ਘੱਟ ਨਿਕਲਦਾ ਵਾ ਤੇ ਇਹਦੀ ਖਰੀਦ ਦਾ ਜਿਹੜਾ ਵਾ ਉਦੋਂ ਬਹੁਤ ਪ੍ਰੋਬਲਮ ਕ੍ਰੀਏਟ ਹੁੰਦੀ ਹੈ।
ਤੇ ਪੀ ਆਰ ਇੱਕ ਸੌ ਬੱਤੀ ਜਿਹੜੀ ਨਵੀਂ ਵੈਰਾਈਟੀ ਆਈ ਹੈ।